ਸੁਨ ਕੈ ਹਰ ਗਵਾਰਨ ਕੀ ਬਤੀਆ, ਇਹ ਭਾਤ ਕਹਿਓ ਨਹੀਂ ਛੋਰਤ ਤੋਕੋ। ਕ੍ਰਿਸ਼ਨ ਨੇ ਗੋਪੀ ਰਾਧਾ ਦੀ ਗੱਲ ਸੁਣ ਕੇ ਇਸ ਤਰ੍ਹਾਂ ਕਿਹਾ, ਤੈਨੂੰ ਨਹੀਂ ਛੱਡਦਾ। ਦੇਖਤ ਹੈ ਤੋ ਕਹਾਂ ਭਇਓ ਗਵਾਰਨ ਪੈ, ਇਨ ਤੇ ਕਛੂ ਸੰਕ ਨਾ ਮੋਕੋ। ਜੇ ਗੋਪੀਆਂ ਸਾਨੂੰ ਵੇਖਦੀਆਂ ਹਨ ਤਾਂ ਕੀ ਹੋਇਆ, ਮੈਨੂੰ ਇਹਨਾਂ ਦਾ ਕੁਝ ਡਰ ਨਹੀਂ ਹੈ। ਉਹ ਹਮਰੀ ਰਸ ਖੇਲਣ ਕੀ, ਇਹ ਠੌਰ ਬਿਖੈ ਕੀ ਨਹੀਂ ਸੁਧ ਲੋਕੋ। ਹੋਰ ਸਾਡੇ ਖੇਡਣ ਦੀ ਜੋ ਇਹ ਥਾਂ ਹੈ, ਇਸ ਦੀ ਲੋਕਾਂ ਨੂੰ ਕੁਝ ਵੀ ਖਬਰ ਨਹੀਂ ਹੈ। ਕਾਹੇ ਕੋ ਮੋ ਸੋ ਵਿਵਾਦ ਕਰੈ, ਸੋ ਡਰੈ ਇਨ ਤੇ ਬਿਨ ਹੀ ਸੋ ਤੂੰ ਕੋ ਕੋ। ਮੇਰੇ ਨਾਲ ਕਿਉਂ ਤਕਰਾਰ ਕਰਦੀ ਹੈ? ਤੇਰੇ ਬਿਨਾਂ ਇਹਨਾਂ ਤੋਂ ਹੋਰ ਕੌਣ ਡਰਦਾ ਹੈ? ਸੁਨ ਕੈ ਜਦੁਰਾਏ ਕੀ ਬਾਤ ਤ੍ਰਿਆ, ਬਤੀਆ ਹਰ ਕੇ ਇਮ ਸੰਗ ਉਚਾਰੀ। ਸ਼੍ਰੀ ਕ੍ਰਿਸ਼ਨ ਦੀ ਗੱਲ ਸੁਣ ਕੇ ਇਸਤਰੀ ਰਾਧਾ ਨੇ ਕ੍ਰਿਸ਼ਨ ਨਾਲ ਇਸ ਤਰ੍ਹਾਂ ਗੱਲ ਕੀਤੀ। ਚਾਂਦਨੀ ਰਾਤ ਰਹੀ ਛਕ ਕੈ, ਦੀਜੀਐ ਹਰ ਹੋਵਨ ਰਹਿਣ ਅੰਧਿਆਰੀ। ਹੇ ਕ੍ਰਿਸ਼ਨ, ਚਾਂਦਨੀ ਰਾਤ ਛਟਕੀ ਹੋਈ ਹੈ, ਇਸ ਨੂੰ ਹਨੇਰੀ ਹੋਣ ਦਿਓ। ਸੁਨ ਕੈ ਹਮ ਹੂੰ ਤੁਮਰੀ ਬਤੀਆ, ਆਪਣੇ ਮਨ ਮੈਂ ਇਹ ਭਾਤ ਵਿਚਾਰੀ। ਤੇਰੀਆਂ ਗੱਲਾਂ ਸੁਣ ਕੇ ਮੈਂ ਮਨ ਵਿੱਚ ਇਸ ਤਰ੍ਹਾਂ ਵਿਚਾਰ ਕੀਤਾ ਹੈ। ਸੰਗ ਕਰੋ ਨਹੀਂ ਗਵਾਰਨ ਕੀ, ਸੋ ਮਨੋ ਤੁਮ ਲਾਜ ਵਿਦਾ ਕਰ ਡਾਰੀ। ਤੂੰ ਗੋਪੀਆਂ ਕੋਲੋਂ ਜਰਾ ਸੰਗ ਨਹੀਂ ਕਰਦਾ, ਇੰਜ ਲੱਗਦਾ ਹੈ ਮਾਨੋ ਤੂੰ ਲਾਜ ਨੂੰ ਵਿਦਾ ਕਰ ਦਿੱਤਾ ਹੋਵੇ। ਭਾਖਤ ਹੋ ਬਤੀਆ ਹਮ ਸੋ, ਹਸ ਕੈ ਹਰ ਕੈ ਅਤ ਹੀ ਹਿਤ ਭਾਰੋ। ਹੇ ਕ੍ਰਿਸ਼ਨ, ਤੂੰ ਮੇਰੇ ਨਾਲ ਹੱਸ ਕੇ ਇਵੇਂ ਗੱਲਾਂ ਹੀ ਕਰਦਾ ਹੈ ਜਾਂ ਸੱਚਮੁੱਚ ਬਹੁਤ ਪ੍ਰੇਮ ਕਰਦਾ ਹੈ? ਮੁਸਕਾਤ ਹੈ ਗਵਾਰਨ ਹੇਰ ਉਤੈ, ਪਿਖ ਕੈ ਹਮਰੋ ਇਹ ਕੌਤਕ ਸਾਰੋ। ਸਾਡੇ ਇਸ ਸਾਰੇ ਕੌਤਕ ਨੂੰ ਵੇਖ ਕੇ ਉਧਰ ਗੋਪੀਆਂ ਹੱਸ ਰਹੀਆਂ ਹਨ। ਛੋਰ ਦੇ ਕਾ ਨਾ ਕਹਿਓ ਹਮਕੋ, ਆਪਣੇ ਮਨ ਬੁੱਧ ਅਕਾਮ ਕੀ ਧਾਰੋ। ਹੇ ਕ੍ਰਿਸ਼ਨ, ਮੈਂ ਕਹਿੰਦੀ ਹਾਂ, ਮੈਨੂੰ ਛੱਡ ਦੇ ਅਤੇ ਆਪਣੇ ਮਨ ਵਿੱਚ ਕਾਮ ਰਹਿਤ ਬੁੱਧੀ ਨੂੰ ਧਾਰਨ ਕਰ। ਤਾਹੀ ਤੇ ਤੋ ਸੰਗ ਮੈਂ ਸੋ ਕਹੋ, ਜਦੁਰਾਏ ਘਣੀ ਤੁਮ ਸੰਕ ਵਿਚਾਰੋ। ਇਸ ਲਈ ਹੇ ਕ੍ਰਿਸ਼ਨ, ਮੈਂ ਤੈਨੂੰ ਕਹਿੰਦੀ ਹਾਂ ਕਿ ਤੁਸੀਂ ਬਹੁਤ ਅਧਿਕ ਲਾਜ ਨੂੰ ਮੰਨੋ। ਭੂਖ ਲਗੇ ਸੁਨੀਐ ਸਜਣੀ, ਲਗਰਾ ਕਹੂੰ ਛੋਰਤ ਜਾਤ ਬੱਗੀ ਕੋ। ਕ੍ਰਿਸ਼ਨ ਨੇ ਕਿਹਾ, ਹੇ ਸੱਜਣੀ, ਕਦੇ ਸੁਣਿਆ ਹੈ ਕਿ ਭੁੱਖ ਲੱਗਣ ਤੇ ਕਿਸੇ ਸ਼ਿਕਾਰੀ ਪੰਛੀ ਲਗਰਾ ਨੇ ਬਗਲੀ ਨੂੰ ਛੱਡ ਦਿੱਤਾ ਹੋਵੇ?
ਤਾਤ ਕੀ ਸਿਆਮ ਸੁਣੀ ਤੈ ਕਥਾ, ਬਿਰਹੀ ਨਹਿ ਛੋਰਤ ਪ੍ਰੀਤ ਲੱਗੀ ਕੋ। ਕਵੀ ਸ਼ਿਆਮ ਕਹਿੰਦੇ ਹਨ, ਤੂੰ ਬ੍ਰਹਮਾ ਤਾਤ ਦੀ ਕਥਾ ਸੁਣੀ ਹੋਵੇਗੀ ਕਿ ਵਿਯੋਗੀ ਪ੍ਰੇਮੀ ਲੱਗੀ ਹੋਈ ਪ੍ਰੀਤ ਨੂੰ ਛੱਡਦਾ ਨਹੀਂ ਹੈ। ਛੋਰਤ ਹੈ ਸੋ ਨਹੀਂ ਕੁਟਵਾਰ, ਕਿਦੋ ਗਹਿ ਪੈ ਪੁਰ ਹੂੰ ਕੀ ਠੱਗੀ ਕੋ। ਜਾਂ ਕੋਤਵਾਲ ਨਗਰ ਦੇ ਠੱਗ ਨੂੰ ਪਕੜ ਕੇ ਛੱਡਦਾ ਨਹੀਂ ਹੈ। ਤਾਂ ਤੇ ਨਾ ਛੋਰਤ ਹੋ ਤੁਮ ਕੋ, ਕਹਿ ਸੁਣਿਓ ਕਹੂੰ ਛੋਰਤ ਸਿੰਘ ਮ੍ਰਿਗੀ ਕੋ। ਇਸ ਲਈ ਮੈਂ ਤੈਨੂੰ ਨਹੀਂ ਛੱਡਦਾ ਕਿ ਤੂੰ ਸੁਣਿਆ ਹੈ ਕਿ ਸ਼ੇਰ ਹਿਰਨੀ ਨੂੰ ਪਕੜ ਕੇ ਫਿਰ ਛੱਡ ਦਿੰਦਾ ਹੈ। ਕਹੀ ਬਤੀਆ ਇਹ ਬਾਲ ਕੇ ਸੰਗ, ਜੋ ਥੀ ਅਤ ਜੋਬਨ ਕੇ ਰਸ ਪੀਨੀ। ਇਹ ਗੱਲਾਂ ਸ਼੍ਰੀ ਕ੍ਰਿਸ਼ਨ ਨੇ ਉਸ ਇਸਤਰੀ ਰਾਧਾ ਨੂੰ ਕਹੀਆਂ ਜੋ ਅਤ ਅਧਿਕ ਜੋਬਨ ਦੇ ਰਸ ਵਿੱਚ ਭਿੱਜੀ ਹੋਈ ਸੀ। ਚੰਦਰਭਾਗਾ ਅਰ ਗੁਆਰਣ ਤੇ ਅਤ ਰੂਪ ਕੇ ਬੀਚ ਹੁਤੀ ਜੋ ਨਵੀਨੀ। ਜੋ ਚੰਦਰਭਗਾ ਅਤੇ ਹੋਰ ਗੋਪੀਆਂ ਤੋਂ ਰੂਪ ਵਿੱਚ ਬਹੁਤ ਜ਼ਿਆਦਾ ਨਵੀਨ ਸੀ। ਜਿਉ ਮਿਰਗਰਾਜ ਮਿਰਗੀ ਕੋ ਗਹੈ, ਕਬ ਨੈ ਉਪਮਾ ਬਿਦ ਯਾ ਲਖ ਲੀਨੀ। ਕਵੀ ਸ਼ਿਆਮ ਨੇ ਉਸ ਵੇਲੇ ਦੀ ਉਪਮਾ ਇਸ ਤਰ੍ਹਾਂ ਸਮਝ ਲਈ ਜਿਵੇਂ ਸ਼ੇਰ ਹਿਰਨੀ ਨੂੰ ਪਕੜ ਲੈਂਦਾ ਹੈ। ਕਾਨੈ ਤਬੈ ਕਰਵਾ ਗਹਿ ਕੈ, ਆਪਣੇ ਬਲ ਸੰਗ ਸੋ ਬਸ ਕੀਨੀ। ਉਸੇ ਤਰ੍ਹਾਂ ਕ੍ਰਿਸ਼ਨ ਨੇ ਉਸ ਵੇਲੇ ਉਸ ਨੂੰ ਕਲਾਵੇ ਵਿੱਚ ਲੈ ਲਿਆ ਅਤੇ ਆਪਣੇ ਬਲ ਨਾਲ ਉਸ ਨੂੰ ਕਾਬੂ ਕਰ ਲਿਆ। ਕਰ ਕੈ ਬਸ ਵਾ ਸੰਗ ਐਸੇ ਕਹੀ, ਕਬ ਸਿਆਮ ਕਹੈ ਜਦੁਰਾਏ ਕਹਾਣੀ। ਕਵੀ ਸ਼ਿਆਮ ਕ੍ਰਿਸ਼ਨ ਦੀ ਕਹਾਣੀ ਕਹਿੰਦੇ ਹਨ। ਉਸ ਨੂੰ ਆਪਣੇ ਵਸ ਵਿੱਚ ਕਰਕੇ ਕ੍ਰਿਸ਼ਨ ਨੇ ਉਸ ਨਾਲ ਇਸ ਤਰ੍ਹਾਂ ਬੋਲ ਸਾਂਝੇ ਕੀਤੇ ਹਨ। ਪੈ ਰਸ ਰਤੀਆ ਕੀ ਅਤ ਹੀ ਜੋ ਹਤੀ, ਸਮ ਮਾਨੋ ਅੰਮ੍ਰਿਤ ਬਾਨੀ। ਪਰ ਉਹ ਬੋਲ ਪ੍ਰੇਮ ਰਸ ਦੀ ਰੀਤ ਅਨੁਸਾਰ ਮਾਨੋ ਅੰਮ੍ਰਿਤਮਈ ਹੋਣ। ਤੇਰੋ ਕਹਾ ਬਿਗਰੈ ਬ੍ਰਿਜ ਨਾਰ, ਕਹਿਓ ਇਹ ਭਾਤ ਸਿਆਮ ਗੁਮਾਨੀ। ਹੇ ਬ੍ਰਜ ਦੀ ਇਸਤਰੀ ਰਾਧਾ, ਤੇਰਾ ਕੀ ਵਿਗੜਦਾ ਹੈ? ਅਭਿਮਾਨੀ ਸ਼੍ਰੀ ਕ੍ਰਿਸ਼ਨ ਨੇ ਇਸ ਤਰ੍ਹਾਂ ਕਿਹਾ। ਔਰ ਸਭੈ ਤ੍ਰਿਯ ਚੇਰਨ ਹੈ, ਬ੍ਰਿਖ ਭਾਤ ਸੁਤਾ ਤਿਨ ਮੈਂ ਤੂੰ ਰਾਣੀ। ਹੇ ਰਾਧਾ, ਹੋਰ ਸਾਰੀਆਂ ਇਸਤਰੀਆਂ ਗੋਪੀਆਂ ਤੇਰੀਆਂ ਦਾਸੀਆਂ ਹਨ ਅਤੇ ਉਹਨਾਂ ਵਿੱਚ ਤੂੰ ਰਾਣੀ ਹੈ। ਜਹਾਂ ਚੰਦ ਕੀ ਚਾਂਦਨੀ ਛਾਜਤ ਹੈ, ਜਹਾਂ ਪਾਤ ਚੰਬੇਲੀ ਕੇ ਸੇਜ ਡਹੀ ਹੈ। ਜਿੱਥੇ ਚੰਦ ਦੀ ਚਾਨਣੀ ਪਸਰੀ ਹੋਈ ਹੈ ਅਤੇ ਜਿੱਥੇ ਚੰਬੇਲੀ ਦੇ ਪੱਤਰਾਂ ਦੀ ਸੇਜ ਵਿਛੀ ਹੈ। ਸੇਤ ਜਹਾਂ ਗੁਲ ਰਾਜਤ ਹੈ, ਜੇ ਕੇ ਜਮੁਨਾ ਡਿੱਗ ਆਏ ਬਹੀ ਹੈ।
ਜਿੱਥੇ ਸਫੇਦ ਫੁੱਲ ਸ਼ੋਭਾ ਪਾ ਰਹੇ ਹਨ ਅਤੇ ਜਿੱਥੇ ਨੇੜੇ ਹੀ ਜਮਨਾ ਵਗ ਰਹੀ ਹੈ। ਤਾਹੀ ਸਮੈ ਹਰ ਰਾਧੇ ਗ੍ਰਸੀ ਉਪਮਾ ਤਹਿ ਕੀ ਕਬ ਸਿਆਮ ਕਹੀ ਹੈ। ਉਸ ਵੇਲੇ ਸ਼੍ਰੀ ਕ੍ਰਿਸ਼ਨ ਨੇ ਰਾਧਾ ਨੂੰ ਕਲਾਵੇ ਵਿੱਚ ਲੈ ਲਿਆ। ਉਸ ਦੀ ਉਪਮਾ ਕਵੀ ਸ਼ਿਆਮ ਨੇ ਇਸ ਤਰ੍ਹਾਂ ਕਹੀ ਹੈ। ਸੇਤ ਤਰੀਆ ਤਨ ਸਿਆਮ ਹਰੀ, ਮਨੋ ਸੋਮ ਕਲਾ ਇਹ ਰਾਹੋ ਗਹੀ ਹੈ। ਇਸਤਰੀ ਰਾਧਾ ਗੋਰੀ ਹੈ ਅਤੇ ਕਾਲੇ ਸਰੀਰ ਵਾਲਾ ਕ੍ਰਿਸ਼ਨ ਹੈ। ਮਾਨੋ ਚੰਦਰਮਾ ਦੀ ਕਲਾ ਨੂੰ ਰਾਹੂ ਨੇ ਗ੍ਰਸ ਲਿਆ ਹੋਵੇ। ਤਹ ਕੋ ਹਰ ਜੂ ਫਿਰ ਛੋੜ ਦਿਓ, ਸੋ ਕੁੰਜ ਗਲੀ ਕੇ ਬਿਖੈ ਬਨ ਮੈਂ। ਉਸ ਨੂੰ ਸ਼੍ਰੀ ਕ੍ਰਿਸ਼ਨ ਨੇ ਫਿਰ ਬਣ ਦੀਆਂ ਕੁੰਜ ਗਲੀਆਂ ਵਿੱਚ ਛੱਡ ਦਿੱਤਾ। ਫਿਰ ਗੁਆਰਨ ਮੈਂ ਸੋ ਜਾਏ ਮਿਲੀ, ਅਤ ਆਨੰਦ ਕੈ ਆਪਣੇ ਤਨ ਮੈਂ। ਆਪਣੇ ਤਨ ਵਿੱਚ ਬਹੁਤ ਆਨੰਦ ਮਾਣ ਕੇ ਉਹ ਫਿਰ ਜਾ ਕੇ ਗੋਪੀਆਂ ਵਿੱਚ ਮਿਲ ਗਈ। ਅਤ ਤਾਂ ਛਬ ਕੀ ਉਪਮਾ ਹੈ ਕਹੀ, ਉਪਜੀ ਜੋ ਕਉ ਕਬ ਕੈ ਮਨ ਮੈਂ। ਉਸ ਵੇਲੇ ਦੀ ਛਵੀ ਦੀ ਉਪਮਾ ਜੋ ਕਵੀ ਦੇ ਮਨ ਵਿੱਚ ਪੈਦਾ ਹੋਈ, ਉਹ ਇਸ ਤਰ੍ਹਾਂ ਕਹੀ ਹੈ। ਮਨੋ ਕੇਹਰ ਤੇ ਛੁਟਵਾਏ ਮਿਲੀ, ਮਿਰਗਨੀ ਕੋ ਮਨੋ ਮਿਰਗੀਆ ਬਨ ਮੈਂ। ਮਾਨੋ ਸ਼ੇਰ ਕੋਲੋਂ ਛੁਡਵਾ ਕੇ ਹਿਰਨੀ ਬਨ ਵਿੱਚ ਜਾ ਕੇ ਹਿਰਨਾਂ ਦੀ ਟੋਲੀ ਵਿੱਚ ਮਿਲ ਗਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।